ਇੱਕ ਗੱਲ ਹੋਰ ਯਾਦ ਰੱਖਿਓ ਪਿਆਰਿਓ, ਜਦ ਦਿੱਲੀ ਦਾ ਲਾਲ ਕਿਲਾ ਜਿੱਤਿਆ ਨਾ, ਦਿੱਲੀ ਦੇ ਲਾਲ ਕਿਲੇ ਤੇ 11 ਮਾਰਚ ਸੰਨ 1783 ਈਸਵੀ ਨੂੰ ਜੱਸਾ ਸਿੰਘ ਆਹਲੂਵਾਲੀਆ, ਜਿਨ੍ਹਾਂ ਦੇ ਨਾਲ ਬਾਬਾ ਬਘੇਲ ਸਿੰਘ ਜੀ, ਜੱਸਾ ਸਿੰਘ ਰਾਮਗੜੀਆ, ਇਹਨਾਂ ਸਿੰਘਾਂ ਨੇ ਮਿਲ ਕੇ ਦਿੱਲੀ ਦੇ ਲਾਲ ਕਿਲੇ ਤੇ ਕਬਜ਼ਾ ਕੀਤਾ ਤੇ ਖਾਲਸੇ ਦਾ ਨੀਲੇ ਰੰਗ ਦਾ ਝੰਡਾ ਲਹਿਰਾਇਆ, ਨੀਲੇ ਰੰਗ ਦਾ ਨਿਸ਼ਾਨ ਸਾਹਿਬ ਚੜਾਇਆ। ਤੇ ਉਸ ਸਮੇਂ ਜਿਹੜੇ ਜੱਸਾ ਸਿੰਘ ਰਾਮਗੜੀਆ, ਬਾਬਾ ਬਘੇਲ ਸਿੰਘ ਉਹਨਾਂ ਨੇ ਸਲਾਹ ਬਣਾਈ ਕਿ ਖਾਲਸਾ ਦਲ ਦੇ ਆਗੂ ਹੋਣ ਦੇ ਨਾਤੇ ਜੱਸਾ ਸਿੰਘ ਆਹਲੂਵਾਲੀਆ ਨੂੰ ਦਿੱਲੀ ਤਖਤ ਤੇ ਬਿਠਾਇਆ ਗਿਆ ਤੇ ਜੱਸਾ ਸਿੰਘ ਆਹਲੂਵਾਲੀਆ ਨੇ ਬੈਠਣ ਤੋਂ ਇਨਕਾਰ ਕਰ ਦਿੱਤਾ। ਇਸ ਤਖਤ ਤੇ ਅਸੀਂ ਨਹੀਂ ਬਿਰਾਜਮਾਨ ਬੈਠਣਾ ਚਾਹੁੰਦੇ, ਕਿਉਂਕਿ ਇਸ ਤਖਤ ਦੇ ਉੱਪਰ ਗੁਰੂ ਸਾਹਿਬਾਨਾਂ ਦੇ ਉੱਪਰ ਬੜੇ ਤਸ਼ੱਦਦ ਕਰਨ ਦੇ ਹੁਕਮ ਲਾਗੂ ਹੋਏ ਨੇ। ਉਹਨਾਂ ਨੇ ਜਵਾਬ ਦੇ ਦਿੱਤਾ ਕਿ ਅਸੀਂ ਅਕਾਲ ਤਖਤ ਸਾਹਿਬ ਤੇ ਬੈਠਦੇ ਹਾਂ, ਅਕਾਲ ਤਖਤ ਸਾਹਿਬ ਤੇ ਬੈਠ ਕੇ ਸਿੱਖਾਂ ਦੇ ਧਾਰਮਿਕ ਤੇ